ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਬਾਬਾ ਨੰਦ ਸਿੰਘ ਜੀ ਇਹ ਬਚਨ ਕਰਿਆ ਕਰਦੇ ਸਨ ਕਿ ਜਿਹੜਾ ਗੁਰਸਿੱਖ ਛੇ ਮਾਲਾ ਇੱਕ ਸੌ ਅੱਠ ਮਣਕੇ ਦੀਆਂ ਰੋਜ਼ ਪਾਠ ਕਰੇਗਾ, ਉਸ ਨੂੰ ਅਸੀਂ ਗੁਰੂ ਨਾਨਕ ਦੇ ਘਰ ਲੈ ਕੇ ਜਾਵਾਂਗੇ, ਨਰਕਾਂ ਤੋਂ ਜਾਣੋਂ ਬਚਾ ਲਵਾਂਗੇ। ਤੇ ਤੀਹ ਦਿਨ ਮੂਲ ਮੰਤਰ ਦਾ ਪਾਠ ਕੀਤਿਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਕ ਪਾਠ ਦਾ ਫਲ ਮਿਲਦਾ ਹੈ ਭਾਈ। ਮੂਲ ਮੰਤਰ ਤੇ ਗੁਰਮੰਤਰ ਦੇ ਜਾਪ ਕਰਨ ਨਾਲ ਸਭ ਮੁਸ਼ਕਲਾਂ ਦਾ ਹੱਲ ਹੋ ਜਾਂਦਾ ਹੈ। ਮੂਲ ਮੰਤਰ ਅੰਮ੍ਰਿਤ ਵੇਲੇ ਜਪਣ ਨਾਲ ਇਸ ਦਾ ਫਲ ਹੋਰ ਵੱਧਦਾ ਹੈ। ਪਾਤਸ਼ਾਹ ਜੀ ਬਹੁਤ ਖੁਸ਼ੀਆਂ ਬਖਸ਼ਦੇ ਹਨ ਗੁਰਮੰਤਰ ਤੇ ਮੂਲ ਮੰਤਰ ਦਾ ਜਾਪ ਕੀਤਿਆਂ। ਗੁਰਸਿੱਖ ਨੇ ਅੰਮ੍ਰਿਤ ਵੇਲੇ ਜਾਗ ਕੇ, ਤਿਆਰ ਬਰ ਤਿਆਰ ਹੋ ਕਰਕੇ, ਕਿਰਿਆ ਸੋਧ ਕੇ, ਇਸ਼ਨਾਨ ਪਾਨ ਕਰਕੇ, ਮਹਾਰਾਜ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਮੂਲ ਮੰਤਰ ਅਤੇ ਗੁਰਮੰਤਰ ਦਾ ਅਭਿਆਸ ਕਰਨਾ ਹੈ ਭਾਈ। ਮੂਲ ਮੰਤਰ ਇੱਕ ਓੰਕਾਰ ਤੋਂ ਨਾਨਕ ਹੋਸੀ ਭੀ ਸੱਚ ਤੱਕ ਜਪਣਾ ਹੈ।
ਨਾਮ ਜਪਦੇ ਜਪਦੇ ਇਹ ਨਹੀਂ ਸੋਚਣਾ ਕਿ ਹਜੇ ਫਲ ਨਹੀਂ ਮਿਲਿਆ ਜਾਂ ਰਸ ਨਹੀਂ ਆ ਰਿਹਾ। ਪਹਿਲੇ ਸਿਮਰਨ ਸਾਡੀ ਮਨ ਦੀ ਮੈਲ ਕੱਟਦੀ ਹੈ, ਜਨਮਾਂ ਜਨਮਾਂ ਦੇ ਪਾਪ ਨੂੰ ਨਾਸ ਕਰਦੀ ਹੈ, ਫਿਰ ਰਸ ਆਉਂਦਾ ਹੈ ਭਾਈ। ਇਸ ਲਈ ਸਹਿਜੇ ਸਹਿਜੇ ਨਾਮ ਜਪੀ ਜਾਣਾ ਹੈ, ਰਸ ਪਰਮੇਸ਼ਰ ਨੇ ਆਪ ਹੀ ਦੇ ਦੇਣਾ ਹੈ। ਜਿਹਨੇ ਭੁੱਖ ਲਾਈ ਹੈ, ਉਹ ਆਹਾਰ ਦਾ ਪ੍ਰਬੰਧ ਵੀ ਕਰੇਗਾ। ਇਸ ਲਈ ਮਹਾਰਾਜ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਸਿਮਰਨ ਕਰੀ ਜਾਣਾ ਹੈ, ਢਿੱਲਾ ਨਹੀਂ ਪੈਣਾ, ਤਿਆਰ ਬਰ ਤਿਆਰ ਹੋ ਕਰਕੇ ਸਿਮਰਨ ਕਰੀ ਜਾਣਾ ਹੈ। ਮੂਲ ਮੰਤਰ, ਗੁਰ ਮੰਤਰ ਦਾ ਜਾਪ ਬਾਰ-ਬਾਰ ਅਭਿਆਸ ਕਰਨ ਨਾਲ ਜਨਮਾਂ ਜਨਮਾਂ ਦੇ ਪਾਪ ਕੱਟੇ ਜਾਣਗੇ।